ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦਾ ਕਿੰਨੇ ਟਾਈਮ ਹੋ ਗਏ? ਸਾਢੇ ਅੱਠ ਵੱਜ ਗਏ ਨੇ ਤੇ ਬੱਚੇ ਅੱਜ ਘਰੇ ਨੇ ਕਿਉਂਕਿ ਬੱਚਿਆਂ ਦਾ ਅੱਜ ਲਾਸਟ ਦਿਨ ਸੀਗਾ ਸਕੂਲ ਦਾ। ਇਹ ਅੱਜ ਗਏ ਨਹੀਂ, ਕਹਿੰਦੇ ਅਸੀਂ ਛੁੱਟੀ ਕਰਨੀ ਆ, ਅੱਜ ਲਾਸਟ ਡੇ ਆ ਸਕੂਲ ਦਾ, ਅਸੀਂ ਜਾਣਾ ਨਹੀਂ। ਬੱਚਿਆਂ ਨੇ ਛੁੱਟੀ ਕਰ ਲਈ ਤੇ ਕੱਲ੍ਹ ਨੂੰ ਇਹਨਾਂ ਦੀ ਹੈਗੀ ਆ ਸਕੂਲ 'ਚ ਪੀਟੀਐਮ, ਕੱਲ੍ਹ ਨੂੰ ਫਿਰ ਆਪਾਂ ਇਹਨਾਂ ਦੇ ਸਕੂਲ 'ਚ ਚੱਲਾਂਗੇ। ਤੇ ਹੁਣ ਟਾਈਮ ਹੋ ਗਿਆ ਜੀ ਕੱਪੜਿਆਂ ਦਾ। ਮੈਂ ਕਿਹਾ ਚਲੋ ਕੱਪੜਿਆਂ ਵਾਲੀ ਮਸ਼ੀਨ ਲਾ ਦਈਏ, ਧੋ ਦਈਏ ਬੱਚਿਆਂ ਦੀਆਂ ਡਰੈਸਾਂ ਵਗੈਰਾ ਸਾਰੀਆਂ, ਧੋ ਕੇ
ਪਰਸੋਂ ਜਾਣਾ ਮੰਮਾ ਪੀਟੀਐਮ ਤੇ।
ਧੋ ਕੇ ਸਾਂਭ ਦਈਏ। ਕਿਉਂ?
ਪੱਕੀ ਆ।
ਹਾਏ, ਫਿਰ ਤੂੰ ਅੱਜ ਸਕੂਲ ਕਿਉਂ ਨਹੀਂ ਗਿਆ? ਕੱਲ ਨੂੰ ਛੁੱਟੀ ਕਰ ਲੈਂਦੇ, ਮੈਨੂੰ ਤਾਂ ਪਤਾ ਨਹੀਂ ਸੀਗਾ। ਕੱਲ ਨੂੰ ਸਕੂਲ ਜਾਓਗੇ ਤੁਸੀਂ ਦੋਨੇ ਜਾਣੇ?
ਕੱਲ ਤੋਂ ਛੁੱਟੀ ਆ।
ਕਾਹਦੀ ਛੁੱਟੀ ਆ ਕੱਲ ਤੋਂ? ਕੋਈ ਛੁੱਟੀ ਨਹੀਂ ਹੈਗੀ।
ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਾ।
ਲਓ ਜੀ, ਹੁਣ ਧੋ ਲਈਏ ਕੱਪੜੇ। ਇਹਨਾਂ ਨੇ ਅੱਜ ਹੀ ਛੁੱਟੀ ਕਰ ਲਈ। ਮੈਨੂੰ ਆਏ ਸੀਗਾ ਵੀ ਕੱਲ ਨੂੰ ਇਹਨਾਂ ਦੀ ਪੀਟੀਐਮ ਆ, ਵੀ ਚੱਲ ਅੱਜ ਦਾ ਦਿਨ ਸਕੂਲ ਜਾਣਾ, ਵੀ ਚੱਲ ਕੋਈ ਨਾ ਛੁੱਟੀ ਕਰ ਲਈ, ਕੋਈ ਚੱਕਰ ਨਹੀਂ। ਇਹ ਤਾਂ ਕਹਿੰਦੇ ਹਜੇ ਕੱਲ ਨੂੰ ਵੀ ਹਜੇ ਸਕੂਲ ਜਾਣ, ਕੱਲ ਨੂੰ ਜਾਣਗੇ ਫਿਰ ਸਕੂਲ ਦੋਨੇ, ਕੋਈ ਲਿਹਾਜ਼ ਨਹੀਂ ਇਹਨਾਂ ਨਾਲ। ਉਹ ਦੇਖੋ ਨਿੱਕਾ ਜਿਹਾ ਵੀ ਕਹਿੰਦਾ ਜਾਣਾ ਨਹੀਂ। ਧੋ ਦੀ ਇਹਨਾਂ ਦੀਆਂ ਯੂਨੀਫਾਰਮ ਸਾਂਭ ਦਈਏ ਫਿਰ ਧੋ ਕੇ ਹਨਾ, ਫਿਰ ਇੱਕ ਮਹੀਨਾ ਛੁੱਟੀਆਂ ਨੇ, ਫਿਰ ਕੋਈ ਫਾਇਦਾ ਨਹੀਂ, ਇੱਥੇ ਪਈਆਂ ਰਹਿਣਗੀਆਂ, ਗਰਦਾ ਚੜੀ ਜਾਂਦਾ ਫਿਰ ਉੱਪਰ। ਧੋ ਕੇ ਇਹਨਾਂ ਨੂੰ ਅਲਮਾਰੀ ਚ ਲਾ ਦਾਂਗੇ ਅੱਜ। ਤੇ ਬਾਕੀ ਕਰਦੇ ਹਾਂ ਜੀ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਡੈਡੀ ਡੈਡੀ ਚਲੇ ਗਏ ਡਿਊਟੀ ਤੇ ਸੋਮੂ ਆ ਪਿਆ ਗੰਦਾ ਬੱਚਾ। ਅੱਜ ਅਸੀਂ ਲੇਟ ਉੱਠੇ ਸੀਗੇ ਛੁੱਟੀ ਕਰਕੇ, ਮੈਂ ਕਿਹਾ ਚਲੋ ਇਹਨਾਂ ਨੇ ਸਕੂਲ ਤਾਂ ਜਾਣਾ ਨਹੀਂ। ਮੈਂ ਸੱਤ ਵਜੇ ਉੱਠੀ ਸੀਗੀ, ਹੁਣ ਦੂਜੀ ਵਾਰ ਚਾਹ ਪੀ ਕੇ ਹਟੀ ਆਂ ਤੇ ਬਲੌਗ ਅਪਲੋਡ ਤੇ ਲਾਇਆ। ਫਿਰ ਮੈਂ ਕਿਹਾ ਚਲੋ ਪਹਿਲਾਂ ਮਸ਼ੀਨ ਲਾ ਲਈਏ, ਫਿਰ ਦੇਖਦੇ ਹਾਂ ਉਹਨਾਂ ਨੂੰ ਰੋਟੀ ਪਾਣੀ ਬਣਾ ਕੇ ਦਿੰਦੇ ਆ। ਕਰ ਲਈਏ ਕੰਮ ਸ਼ੁਰੂ, ਬਾਕੀ ਬਣੇ ਰਹੋ ਬਲੌਗ ਦੇ ਨਾਲ।
ਪਰੌਂਠੇ ਵੀ ਪਕਾ ਪਕਾ ਖਵਾ ਦੂੰ।
ਜਾਣਾ ਨਾਨੀ ਕੇ?
ਹੂੰ। ਨਾਨੀ ਸਕੈਸ ਦੀਆਂ ਬੋਤਲਾਂ ਮੰਗਾ ਦੂ,
ਨਾਨਕਿਆਂ ਦੇ ਘਰੇ ਜਾਣਾ?
ਨਾਨਕ।
ਦੋ ਤੁਹਾਨੂੰ ਸਕੈਸ ਬਣਾ
ਮੰਮਾ ਆਸਟ੍ਰੇਲੀਆ ਕਹਿੰਦਾ ਵੀ ਮੈਨੂੰ ਢਾਈ ਵਜੇ ਜਾਣਾ ਹੈ।
ਢਾਈ ਵਜੇ ਤੁਹਾਡਾ ਚਾਹ ਦਾ ਟਾਈਮ ਹੁੰਦਾ, ਨਾਨੀ ਤੁਹਾਨੂੰ ਤੇਜ਼ ਮਿੱਠੇ ਵਾਲੀ ਚਾਹ ਵੀ ਬਣਾ ਕੇ ਦੇ ਦਿਆ ਕਰੂ।
ਨਾਨੀ ਲੱਤਾਂ ਘੜੀਸਦੀ ਫਿਰੀ ਜਾਇਆ ਕਰੂ, ਫਿਰ ਫਿਰ ਆਥਣੇ ਨਾਨੀ ਹੰਬ ਕੇ ਪੈ ਜਾਇਆ ਕਰੂ ਟਾਈਮ ਨਾਲ।
ਚਲੋ ਉੱਥੇ ਕਿਹੜਾ ਬਾਹਲਾ ਲੰਬਾ ਚੌੜਾ ਗਾ, ਲੱਤਾਂ ਘੜੀਸਣ ਨੂੰ ਲਵੀ ਰਸੋਈ ਆ।
ਲਓ ਜੀ, ਸਾਡੇ ਬੱਚੇ ਕਹਿੰਦੇ ਅਸੀਂ ਨਾਨਕੇ ਜਾਣਾ, ਨਾਨਕੇ ਸਾਡੇ ਕੋਲੇ ਨੇ, ਨਾਨਾ ਨਾਨੀ ਤਾਂ ਸਾਡੇ ਕੋਲੇ ਨੇ, ਹਨਾ ਵੀ ਸੋਮੀ? ਪੂਰੀ ਤਾਂ ਨਾਨਕੇ ਨੇ ਆਪਣੇ ਕੋਲੇ, ਹਨਾ? ਜਾਣਾ ਨਾਨਕੇ ਹੈ?
ਮੂੰਹ ਤਾਂ ਠੀਕ ਕਰ ਲੈ।
ਬੋਲ, ਨਾਨਕੇ ਜਾਣਾ? ਬੋਲ। ਛੁੱਟੀਆਂ ਹੋ ਗਈਆਂ ਹੁਣ, ਬੱਚੇ ਕਹਿੰਦੇ ਅਸੀਂ ਨਾਨਕੇ ਜਾਣਾ।
ਦਸ ਦਿਨ ਦਾਦੀ ਕੋਲੇ ਲਾਇਓ, ਦਸ ਦਿਨ ਨਾਨੀ ਕੋਲੇ ਲਾਇਓ, ਦਸ ਦਿਨ ਮਾਂ ਕੋਲੇ ਲਾ ਲਿਓ।
ਹੈ? ਦਾਦੀ ਕੇ ਜਾਣਾ ਦੱਸਦਾ ਦਾਦਾ ਦਾਦੀ ਕੇ।
ਬੜੇ ਮਾਹੌਲ ਵੀ ਖਰਾਬ ਹੋਏ ਪਏ ਨੇ, ਨਹੀਂ ਹਰਿਦੁਆਰ ਲਾਏ ਹੁੰਦੇ ਹਫ਼ਤਾ ਦਸ ਦਿਨ।
ਹਾਂ, ਕਿਤੇ ਘੁੰਮਣ ਫਿਰਨ ਵੀ ਨਹੀਂ ਜਾ ਸਕਦੇ ਕਿਉਂਕਿ ਇੱਕ ਤਾਂ ਗਰਮੀ ਬਹੁਤ ਜ਼ਿਆਦਾ ਆ, ਇੱਕ ਮਾਹੌਲ ਵੀ ਇਦਾਂ ਦੇ, ਨਹੀਂ ਪਤਾ ਕਦੋਂ ਕੀ ਹੋ ਜੇ।
ਉੱਥੇ ਦੋ ਸਾਲ ਦਾ ਪਾ ਦੋ ਰਹਿ ਕੇ ਇੰਨੇ ਦਾ ਕੂਲਰ ਲੱਗੇ ਹੁੰਦੇ ਨੇ, ਪੱਖੇ, ਠੰਡੀ ਹਵਾ।
ਹੂੰ
ਹਵਾ ਨਹਾਉਣ ਨੂੰ ਬੜੀ ਤੇ।
ਲਓ ਜੀ, ਆਪਾਂ ਨਹਾ ਧੋ ਕੇ ਰੈਡੀ ਹੋ ਗਏ ਤੇ ਗਰਮੀ ਬਹੁਤ ਜ਼ਿਆਦਾ ਆ। ਮੰਮੀ ਪੀਣ ਲੱਗੀ ਆ ਸਾਡੀ ਗ੍ਰੀਨ ਟੀ। ਇਹ ਕਿਹੜਾ ਟਾਈਮ ਆ?
ਕਿੰਨੇ ਦਿਨ ਹੋ ਗਏ ਰੋਟੀ ਤੋਂ ਬਾਅਦ ਮੈਂ ਕਿਹਾ ਸੌ ਵੀ ਲਿਆਉਂਦੀ ਆ।
ਮੰਮੀ ਗ੍ਰੀਨ ਟੀ ਪੀਣ ਲੱਗੀ ਆ। ਕੱਪੜੇ ਵੀ ਧੋਤੇ ਅਸੀਂ ਤੇ ਮਸ਼ੀਨ ਬਾਹਰੇ ਕੱਢ ਕੇ ਬਾਥਰੂਮ ਵਗੈਰਾ ਸਾਰਾ ਕਲੀਨ ਕਰਤਾ।
ਫੇਰ ਵਾਲੂੰਗੀ।
ਹੁਣ ਅਸੀਂ ਹੋ ਗਏ ਫ੍ਰੀ। ਹੁਣ ਬੱਚੇ ਤੁਸੀਂ ਕੀ ਕਰਿਆ ਕਰੋਗੇ ਘਰੇ ਛੁੱਟੀਆਂ ਛੁੱਟੀਆਂ
ਕੀਤੀ ਨੀ, ਕਿੰਨੇ ਦਿਨ ਹੋ ਗਏ, ਨਾ ਰਾਤ ਨੂੰ ਕੀਤੀ ਆ ਕਦੇ ਨਾ ਦਿਨ
ਹੈ?
ਨਾਨੇ ਕੋਲ, ਨਾਨੇ ਕੋਲ, ਨਾਨੇ ਕੋਲ,
ਕੀਤੀ ਨੀ ਮੈਂ। ਰਾਤ ਨੂੰ ਵੀ ਨੀ ਕੀਤੀ, ਕਿੰਨੇ ਦਿਨ ਹੋ ਗਏ।
ਨਾਨੀ ਦਾ ਆਪਣੇ ਕੋਲੇ ਆ।
ਨਾਨੇ ਕੋਲ, ਨਾਨੇ ਕੋਲ।
ਇਹ ਵਗ ਜਾਂਗੇ ਨਾਨੀ ਨਾਲ, ਨਾਨੀ ਦੇ ਘਰੇ।
ਆ ਕੀ ਕਰ ਦਿਓ?
ਕੌਣ ਕੌਣ ਛੁੱਟੀਆਂ 'ਚ ਕਿਤੇ ਕਿੱਥੇ ਘੁੰਮਣ ਜਾ ਰਿਹਾ, ਸਾਨੂੰ ਦੱਸਿਓ ਜਰੂਰ ਕਮੈਂਟ ਕਰਕੇ। ਅਸੀਂ ਤਾਂ ਘਰੇ ਹੀ ਰਹਿਣਾ, ਕਿਉਂਕਿ ਗੱਗੀ ਰਾਤ ਕਹਿੰਦਾ ਕਹਿੰਦਾ ਅਜੇ ਪੰਜ ਸਾਲ ਹੋਰ ਰੁਕ ਜਾਓ, ਕਹਿੰਦਾ ਫੇਰ ਤੁਹਾਨੂੰ ਘੁਮਾ ਕੇ ਲਿਆਊ।
ਹਰਿਦੁਆਰ ਚੱਲੋ ਪੰਦਰਾਂ ਮਹੀਨਾ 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 ਨਹੀਂ ਮੁੜਦੇ ਹਰਿਦੁਆਰ ਤੋਂ ਤਾਂ ਲੋਕ।
ਤੇ ਕਹਿੰਦਾ ਤੁਹਾਨੂੰ ਫੇਰ ਘੁਮਾ ਕੇ ਲਿਆਊ, ਪੰਜ ਸਾਲ ਕਹਿੰਦਾ ਹੋਰ ਰੁਕ ਜਾਓ।
ਮੰਮਾ, ਵਾਟਰ ਪਾਰਕ ਜਾਣਾ ਹੈ।
ਮੈਂ ਕਿਹਾ ਆਹੋ, ਪਹਿਲਾਂ ਸਾਨੂੰ ਪੰਦਰਾਂ ਸਾਲ ਹੋ ਗਏ ਰੁਕੇ ਬੈਠਿਆਂ ਨੂੰ, ਹੁਣ ਅਸੀਂ ਪੰਜ ਸਾਲ ਹੋਰ ਰੁਕ ਜਾਈਏ, ਬਸ ਲੰਘ ਗਈ ਸਾਡੀ ਤਾਂ ਆਪ।
ਹਾਂ ਮੰਮੀ, ਮੰਮੀ,
ਹਨਾ ਸ਼ੋਮੀ? ਕਿਤੇ ਨਹੀਂ ਆਪਾਂ ਘੁੰਮਣ ਗਏ ਡੈਡੀ ਨਾਲ, ਹਨਾ? ਜਾਣਾ ਡੈਡੀ ਨਾਲ ਘੁੰਮਣ?
ਹਾਂ
ਫਿਰ ਡੈਡੀ ਨੂੰ ਬੋਲਿਆ ਕਰ ਕਿ ਨਹੀਂ ਸਾਨੂੰ ਪੈਸੇ ਦੇ ਦਿਓ, ਨਹੀਂ ਅਸੀਂ ਇਕੱਲੇ ਘੁੰਮ ਆਵਾਂਗੇ, ਹਨਾ ਵੀ?
ਹੂੰ। ਇਹਦੇ ਵਾਲ ਮੱਥੇ ਤੱਕ ਕਟਾਉਣ ਵਾਲੇ ਨੇ ਸਾਰੇ।
ਹਾਂ, ਅਸੀਂ ਨੂੰ ਵਾਟਰ ਪਾਰਕ ਜਾਣਾ ਹੈ।
ਕਟਾਉਣ ਵਾਲੇ ਨੇ, ਕੱਲ ਨੂੰ ਕਟਾਵਾਂਗੇ ਇਹਨਾਂ ਦੇ ਵਾਲ।
ਹਾਂ, ਮੇਰਾ ਵੀ
ਗੰਜਾ ਕਰਾ ਦਾਂ ਤੈਨੂੰ?
ਹੈ।
ਟਕਲਾ ਕਰਾ ਦਾਂ?
ਹਾਂ, ਵੀਰੇ ਨੂੰ ਕਰਾ ਦੋ ਟਕਲਾ।
ਦੋਨਾਂ ਨੂੰ ਕਰਾ ਦੂੰਗੀ ਟਕਲਾ।
ਨਾ ਮੰਮੀ,
ਫਿਰ ਸਿਰ ਤੇ ਮਸਾਜ ਕਰਿਆ ਕਰਾਂਗੇ ਤੇਲ ਦੀ, ਨਾਰੀਅਲ ਦੇ ਤੇਲ ਦੀ ਮਸਾਜ ਕਰਦਿਆ ਕਰਾਂਗੇ।
ਵੀਰੇ ਨੇ ਤਾਂ ਵਾਲ ਰੱਖਣੇ ਨੇ
ਟਕਲਾ ਕਰਾ ਕੇ ਦੇਖ ਲਓ ਕਿੱਡੇ ਕਿੱਡੇ ਹੋਏ ਪਏ ਨੇ।
ਆਹ ਇੰਨਾ ਮੱਥਾ ਮੱਥਾ ਚਾਹੀਦਾ ਉਹਦਾ।
ਇੰਨਾ ਸ਼ੈਂਪੂ ਸਾਬਣ ਵੇਸਟ ਹੁੰਦਾ ਵਾਲਾਂ ਤੇ।
ਨਾ ਮੰਮੀ, ਟਕਲਾ ਨਾ ਕਰਾਇਓ।
ਇਹਦਾ ਬਲੌਗ ਬਣਾਉਂਦਾ ਹੁੰਦਾ ਹੋਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੀ ਹਾਂ ਤੁਸੀਂ ਸਾਰੇ
ਖੜ ਕੇ ਬੋਲੋ, ਖੜ ਕੇ।
ਹੌਲੀ
ਬਹੁਤ ਵਧੀਆ ਹੋਵੋਗੇ ਤੇ ਅਸੀਂ ਵਧੀਆ ਹਾਂ।
ਤੇ ਅਸੀਂ ਵੀ ਬਹੁਤ ਵਧੀਆ ਹਾਂ।
ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ।
ਐ ਹੌਲੀ ਹੌਲੀ।
ਉੱਚੀ ਬੋਲ।
ਨਾਸ਼ਤਾ ਸ਼ੁਰੂ ਹੋ ਗਿਆ ਜੀ ਮਾਰਨਿੰਗ ਤੋਂ, ਮਾਰਨਿੰਗ ਤੋਂ ਹੋ ਗਏ
ਸਾਢੇ ਨੌ।
ਗਿਆਰਾਂ ਵੱਜ ਗਏ ਕਿੰਨੇ ਸਾਢੇ।
ਸਾਢੇ ਨੌ। ਏਸੀ ਦਾ ਦਾ ਵਲੌਗ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਕਮੈਂਟ ਕਰਿਓ, ਸੋਹਣਾ ਜਿਹਾ ਕਮੈਂਟ ਵੀ ਕਰਿਓ।
ਮਿਲਦੇ ਹਾਂ ਜੀ ਅਗਲੇ ਵਲੌਗ 'ਚ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ।
ਭੁੰਡੀ ਜੀ ਨੂੰ ਸਾਰਾ ਕੁਝ ਕਹਿਣਾ ਆਉਂਦਾ।
ਲਾਈਕ ਕਰ ਦੋ, ਸ਼ੇਅਰ।
ਮੇਰੀ ਭੁੰਡੀ ਨੂੰ ਭੁੱਖ ਲੱਗੀ ਹੈ ਨਾ ਭੁੰਡੀ? ਹੂੰ। ਹੁਣ ਇਹ ਘਰੇ ਰਹਿ ਕੇ ਹੀ ਕਰਿਆ ਕਰਨਗੇ, ਇਹਨਾਂ ਨੂੰ ਬਾਰਾਂ ਵਜੇ ਨੂੰ ਭੁੱਖ ਲੱਗਿਆ ਕਰੂਗੀ। ਟਾਈਮ ਕਿੰਨਾ ਹੋ ਗਿਆ?
ਮੰਮਾ,
ਇੱਕ ਵੱਜ ਗਿਆ ਇਸ ਤਾਂ। ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ। ਆ ਕੇ ਨਾ ਗੈਸ ਵਾਲੀ ਸੈਲਫ ਤੇ ਬੈਠ ਗਿਆ ਮੇਰੇ ਕੋਲੇ, ਕਹਿੰਦਾ ਮੰਮਾ ਮੈਗੀ ਖਾਣੀ ਆ। ਇਹਦੀ ਮੈਗੀ ਰੱਖੀ ਹੋਈ ਆ, ਮੈਗੀ ਖਾਊਗਾ ਇਹ। ਮੈਂ ਖਾ ਰਹੀ ਸੀ ਨਮਕੀਨ, ਹੈ ਨਾ ਸੋਨੀ?
ਪਤਾ ਨਹੀਂ ਖੜਕ ਖੜਕ ਕਰਦਾ ਇਹ।
ਕੜਕ ਕੜਕ ਕਰਦਾ।
ਹਮ।
ਘਰੇ ਰਹਿ ਕੇ ਇਹਨਾਂ ਨੂੰ ਭੁੱਖ ਵੱਧ ਲੱਗਿਆ ਕਰੂ ਛੁੱਟੀਆਂ 'ਚ, ਹਨਾ ਸੋਮੂ? ਸੋਮੂ ਕਹਿੰਦਾ ਅਸੀਂ ਵਾਟਰ ਪਾਰਕ ਜਾਣਾ। ਸੋਮੂ, ਗੰਦਾ ਹੁੰਦਾ ਵਾਟਰ ਪਾਰਕ।
ਨਾ।
ਹੋਰ ਵਿੱਚ ਹੀ ਛੋਟੇ ਬੱਚੇ ਸ਼ੂਸ਼ੂ ਕਰੀ ਜਾਂਦੇ ਨੇ ਉਹਦੇ ਵਿੱਚ ਹੀ ਨਾ, ਛੋਟੇ ਬੱਚਿਆਂ ਦੇ ਡਾਇਪਰ ਲੱਗੇ ਹੁੰਦੇ ਨੇ, ਲੋਕ ਵਿੱਚ ਲੈ ਕੇ ਵੜ ਜਾਂਦੇ ਨੇ ਉਹਨਾਂ ਨੂੰ।
ਨਹੀਂ। ਨਹੀਂ।
ਆਪਾਂ ਗਏ ਤਾਂ ਹੈਗੇ ਸੀ ਉਦੋਂ, ਦੇਖੇ ਸੀ। ਅਸੀਂ ਨਾ ਪਟਿਆਲੇ ਗਏ ਸੀਗੇ ਛੁੱਟੀਆਂ 'ਚ, ਤੇ ਮੈਨੂੰ ਲੱਗਦਾ ਗੱਗੀ ਉਦੋਂ ਹੈ ਨਹੀਂ ਸੀ ਇੱਥੇ, ਉਹਨਾਂ ਦੇ ਆਉਣ ਤੋਂ ਪਹਿਲਾਂ ਦੀ ਗੱਲ ਆ। ਤੇ ਹਨਾ ਵਿੱਚ ਹੀ ਲੋਕ ਹਨਾ ਡਾਇਪਰ ਪਾਏ ਹੋਏ ਬੱਚਿਆਂ ਦੇ, ਵਿੱਚ ਹੀ ਪਾਣੀ 'ਚ ਲਈ ਫਿਰੀ ਜਾਣ ਵਾਟਰ ਪਾਰਕ 'ਚ। ਸਾਨੂੰ ਤਾਂ ਇੰਨੀ ਸੂਗ ਜਿਹੀ ਆਈ ਮੁੜ ਕੇ ਆਪਾਂ ਕਿਹਾ, ਅਸੀਂ ਕਿਹਾ ਵੀ ਆਪਾਂ ਨਹੀਂ ਜਾਂਦੇ ਮੁੜ ਕੇ ਕਿਤੇ ਵੀ ਵਾਟਰ ਪਾਰਕ ਤੇ ਨਹੀਂ ਜਾਂਦੇ, ਉਹ ਕਿਤੇ ਘੁੰਮਣ ਜਾ ਆਵਾਂਗੇ, ਠੀਕ ਆ?
ਜਾਣਾ।
ਗੰਦਾ ਹੁੰਦਾ ਵਾਟਰ ਪਾਰਕ। ਤੇਰੇ ਕੋਲ ਟੱਬ ਹੈਗਾ ਨਾ ਘਰੇ, ਹੈਨਾ? ਤੈਨੂੰ ਉਹ ਪਾਣੀ ਦਾ ਭਰ ਦੂੰ, ਉਹਦੇ ਵਿੱਚ ਬਹਿ ਜੀ, ਠੀਕ ਆ? ਓਕੇ। ਜਿਹੜੇ ਪਾਪਾ ਨੇ ਟੱਬ ਲਿਆ ਕੇ ਦਿੱਤੇ ਸੀ ਤੈਨੂੰ ਤੇ ਵੀਰੇ ਨੂੰ, ਉਹ ਟੱਬ ਭਰ ਦੂੰਗੀ ਪਾਣੀ ਦੇ, ਉਹਦੇ ਵਿੱਚ ਬਹਿ ਕੇ ਖੇਡ ਲਿਓ, ਓਕੇ? ਵਾਟਰ ਪਾਰਕ ਦਾ ਗੰਦਾ ਹੁੰਦਾ, ਵਿੱਚ ਹੀ ਨੋਜੀਆਂ ਹੁੰਦੀਆਂ ਨੇ, ਆਏ ਹਾਏ, ਵਿੱਚ ਹੀ ਸੂਸੂ ਹੁੰਦਾ ਛੋਟੇ ਬੱਚਿਆਂ ਦਾ। ਲਓ ਜੀ, ਦੁਪਹਿਰ ਦੇ ਵੱਜ ਗਏ ਨੇ ਤਿੰਨ ਵੱਜ ਕੇ ਦਸ ਮਿੰਟ ਤੇ ਮੈਂ ਵੀ ਸੌਂ ਗਈ ਸੀ। ਤੇ ਅੱਜ ਪਹਿਲੀ ਵਾਰੀ ਸਾਡੇ ਬੱਚੇ ਵੀ ਸੌਂ ਗਏ ਦੁਪਹਿਰ 'ਚ, ਪਰ ਕਦੇ ਸੁੱਤੇ ਨਹੀਂ ਹੈਗੇ ਉਹ, ਅੱਜ ਪਹਿਲੀ ਵਾਰੀ ਸੁੱਤੇ ਨੇ। ਤੇ ਮੈਨੂੰ ਗੱਗੀ ਦਾ ਫੋਨ ਆਇਆ ਸੀਗਾ, ਤਾਂ ਕਰਕੇ ਉੱਠ ਖੜੀ ਸੀ। ਤੇ ਹੁਣ ਮੈਂ ਦੇਖਦੀ ਚਾਹ ਬਣਾਉਣੀ ਆ, ਕਹਿੰਦੇ ਦੁਬਾਰੇ ਸੌਂ ਜਾ। ਮੈਂ ਕਿਹਾ ਉਹ ਪਹਿਲਾਂ ਕਿਉਂ ਉਠਾ ਲਿਆ ਸੀਗਾ? ਮੈਂ ਪਹਿਲਾਂ ਤਾਂ ਮੈਨੂੰ ਉਠਾ ਲਿਆ, ਕਹਿੰਦੇ ਸੌਂ ਜਾ ਤੂੰ ਵੀ। ਮੈਂ ਕਿਹਾ ਹੁਣ ਤਾਂ ਮੈਂ ਉੱਠ ਖੜੀ, ਮੇਰਾ ਤਾਂ ਸਿਰ ਦੁਖਣ ਲੱਗ ਜਾਂਦਾ। ਫਿਰ ਚਾਹ ਬਣਾਉਣੇ ਆ, ਦੇਖਦੇ ਹਾਂ, ਗਰਮੀ ਬਹੁਤ ਆ ਬਾਹਰ, ਬਹੁਤ ਬੁਰਾ ਹਾਲ ਆ। ਸੌਂ ਕੇ ਹੋ ਜਾਂਦਾ ਸਰੀਰ ਬੇਕਾਰ ਜਿਹਾ। ਅੰਦਰ ਜਾਂਦੀ ਹਾਂ ਦਸ ਮਿੰਟ, ਫਿਰ ਚਾਹ ਬਣਾਉਂਗੀ। ਲਓ ਜੀ, ਮੈਂ ਚਾਹ ਬਣਾ ਕੇ ਲਿਆਈ ਆ ਮੇਰੀ, ਜੋਬਨ ਤੇ Soham ਦੀ। ਮੰਮੀ ਨਹੀਂ ਪੀਂਦੇ ਹੈਗੇ ਚਾਹ। ਤੇ ਬੱਚੇ ਸੁੱਤੇ ਪਏ ਨੇ, ਏਸੀ ਨਹੀਂ ਚੱਲ ਰਿਹਾ, ਦਿਲ ਨਹੀਂ ਕਰਦਾ ਚਾਹ ਪੀਣ ਨੂੰ ਏਸੀ ਤੋਂ ਬਿਨਾਂ। ਮੈਂ ਤਾਂ ਫਰਿੱਜ ਵੀ ਬੰਦ ਕਰੀ ਬੈਠੀ ਆ ਵੀ ਏਸੀ ਚੱਲ ਪਏ, ਦਿਨੇ ਵੀ ਨਹੀਂ ਚੱਲਦਾ। ਬੱਚੇ ਸੌਂ ਗਏ ਸੀਗੇ ਅੱਜ। ਗੱਗੀ ਹੱਸਦੀ ਦੀ, ਕਹਿੰਦੇ ਅੱਜ ਕਿੱਧਰੋਂ ਚੰਦ ਚੜੂਗਾ, ਬੱਚੇ ਸੌਂ ਗਏ। ਮੈਂ ਕਿਹਾ ਚਲੋ ਚਾਹ ਪਿਆ ਕੇ ਬੱਚਿਆਂ ਨੂੰ ਉਠਾਲਦੇ ਆ ਫਿਰ, ਨਹੀਂ ਰਾਤ ਨੂੰ ਨਹੀਂ ਇਹਨਾਂ ਨੇ ਸੌਣਾ ਹੈਗਾ। ਪਏ ਆ ਵਿਚਾਰੇ ਟਿਕੇ। ਲਓ ਜੀ, ਆਪਣੀ ਤਿਆਰੀ ਹੋ ਗਈ ਆ ਸ਼ਾਮ ਦੀ। ਸ਼ਾਮ ਦੇ ਵੱਜ ਗਏ ਨੇ ਸਾਢੇ ਪੰਜ ਤੇ ਅੱਜ ਆਪਾਂ ਬਣਾ ਰਹੇ ਹਾਂ ਆਲੂ ਉਬਾਲ ਕੇ। ਆਲੂਆਂ ਨੂੰ ਮੈਂ ਉਬਾਲ ਲਿਆ ਤੇ ਚੰਗੀ ਤਰ੍ਹਾਂ ਕੱਟ ਲਿਆ ਇਹਨਾਂ ਨੂੰ। ਤੇ ਇੱਧਰ ਆਪਣਾ ਲਸਣ ਦਾ ਪੇਸਟ ਰਹਿੰਦਾ ਪਾਉਣ ਵਾਲਾ, ਇਹਦੇ ਵਿੱਚ ਪਿਆਜ਼ ਤੇ ਟਮਾਟਰ ਮੈਂ ਪਾ ਲਿਆ ਸੀਗਾ। ਇਹ ਭੁੰਨ ਕੇ ਫਿਰ ਪਾਵਾਂਗੇ ਲਸਣ ਦਾ ਪੇਸਟ, ਫਿਰ ਪਾਵਾਂਗੇ ਮਸਾਲੇ। ਤੇ ਅੱਜ ਅਸੀਂ ਬਣਾਵਾਂਗੇ ਆਲੂਆਂ ਦੀ ਸਬਜ਼ੀ, ਬਾਅਦ ਚ ਪਾਵਾਂਗੇ ਇਹਦੇ ਵਿੱਚ ਸੁੱਕੀ ਮੇਥੀ। ਤੇ ਬੱਚੇ ਲੱਗੇ ਹੋਏ ਨੇ ਟੀਵੀ ਦੇਖਣ, ਜੋ ਵੀ ਆ ਪਿਆ ਤੇ Soham ਆ ਫਿਰਦਾ। ਬੱਚੇ ਕੀ ਕਰਦਾ ਸੀ?
ਪਾਣੀ ਪੀ ਰਿਹਾ ਸੀ।
ਪਾਣੀ ਪੀ ਰਿਹਾ ਸੀ? ਅੱਛਾ ਜੀ। ਗਰਮੀ ਬਹੁਤ ਜ਼ਿਆਦਾ ਆ। ਡੈਡੀ ਅੰਦਰ ਪਏ ਨੇ, ਡੈਡੀ ਵੀ ਆ ਗਏ ਸੀਗੇ ਡਿਊਟੀ ਤੋਂ, ਇੱਧਰ ਪਏ ਨੇ ਤੇ ਮੰਮੀ ਇੱਧਰ ਪਾਠ ਕਰਦੀ ਆ। ਕੀ ਕਰਦੀ ਸੀ ਭੁੰਡੀ?
ਪਾਣੀ ਪੀ ਰਿਹਾ।
ਪਾਣੀ ਪੀਂਦੀ ਸੀ। ਲਓ ਜੀ, ਹੋ ਗਿਆ ਰੋਟੀ ਖਾਣ ਦਾ ਟਾਈਮ। ਸਬਜ਼ੀ ਆਪਣੀ ਬਣ ਗਈ ਸੀ ਆਲੂਆਂ ਦੀ, ਵਿੱਚ ਪਾਈ ਆ ਮੇਥੀ ਤੇ ਖੀਰਾ ਕੱਟ ਕਰ ਲਿਆ। ਮੰਮੀ ਬਣਾ ਰਹੇ ਨੇ ਲੱਸੀ, ਕੱਚੀ ਲੱਸੀ, ਦੁੱਧ ਪਾ ਕੇ ਵਿੱਚ ਤੇ ਵਿੱਚ ਪਾਣੀ ਪਾ ਕੇ।
ਪੂਰਾ ਕੱਪ ਦਾ
ਦੁੱਧ ਜ਼ਿਆਦਾ ਨਹੀਂ ਪਾਤਾ ਮੈਨੂੰ?
ਮੈਂ ਚੱਜ ਦੀ ਲੱਸੀ ਤਾਂ ਪੀ ਲਾ, ਦੁੱਧ ਤਾਂ ਨਹੀਂ ਪੀਣਾ।
ਜ਼ਿਆਦਾ ਪਾਤਾ, ਪਤਲੀ ਜਿਹੀ ਵਧੀਆ ਲੱਗਦੀ।
ਨਾ।
ਭਰ ਦੋ ਪੂਰਾ। ਲਓ ਜੀ, ਰੋਟੀ ਪਾਣੀ ਖਾ ਲਿਆ, ਹੁਣ ਆਪਾਂ ਚੱਲੇ ਆਂ ਕੋਠੇ ਤੇ। ਕੋਠੇ ਦੀ ਘੁੰਮਾਂਗੇ, ਗੇੜੇ ਕੱਢਾਂਗੇ, ਕਿਉਂਕਿ ਗਲੀਆਂ 'ਚ ਨਾ ਘਾਹ ਫੂਸ ਜਿਹਾ ਬਹੁਤ ਹੋਇਆ ਪਿਆ, ਡਰ ਲੱਗਦਾ ਵੀ ਕੁਛ ਹਨਾ ਨਿਕਲਣ ਆ ਗਏ, ਜਾਨਵਰ ਬਹੁਤ ਫਿਰਦੇ ਨੇ ਗਰਮੀ ਕਰਕੇ। ਮੈਂ ਕਿਹਾ ਕੋਠੇ ਦੀ ਗੇੜੇ ਕੱਢ ਲਓ, ਕੋਠੇ ਤੇ ਗੇੜੇ ਕੱਢਦੇ ਆ। ਹੁਣ ਆਪਣੇ ਲਾਈਟ ਲੱਗੀ ਹੋਈ ਆ ਕੋਠੇ ਤੇ, ਜੋ ਵੀ ਆ ਗੇਟ ਖੋਲਦੇ ਨੇ। ਲਓ ਜੀ, ਆਪਣੀ ਲੱਗ ਗਈ ਲਾਈਟ ਕੋਠੇ ਤੇ। ਆਪਣੇ ਹੈਗੇ ਨੇ ਫੁੱਲ ਨਜ਼ਾਰੇ ਕੋਠੇ ਤੇ, ਉਹਦੇ ਆਂਟੀ ਹੁਣੇ ਵੀ ਫਿਰਦੇ ਨੇ ਕੋਠੇ ਤੇ। ਕੋਠੇ ਤੇ ਆਪਣੇ ਲਾਈਟ ਲੱਗ ਗਈ, ਹੁਣ ਨਜ਼ਾਰੇ ਨੇ ਹਨਾ। ਚੋਮੀ, ਚੋਮੂ ਵੀ ਆ ਗਿਆ, ਜੋਬਨ ਵੀ ਆ ਗਿਆ।
ਨੇਰਾ ਨੇਰਾ ਹੋਇਆ ਪਿਆ, ਕੁਛ ਤਾਂ ਦਿੰਦਾ ਨੀ ਬਲੌਗ ਚ।
ਆ ਦੇ ਹੁਣ ਦੇਖ, ਚੋਮੂ ਕਿੱਥੇ ਆ?
ਮੈਂ ਤਾਂ ਆਪ ਹੀ ਪਿੱਛੇ।
ਆ ਸੀ ਸ਼ੋਮੀ
ਆ ਫੜ ਤੂੰ।
ਜੋਬਨ, ਇਹਦੇ ਜੋ ਵੀ ਨਾ ਦੇਖ, ਉਹ ਚੱਕਰ ਆ ਜਾਣਗੇ ਉਹਨੂੰ। ਲਓ ਜੀ, ਅਸੀਂ ਕੋਠੇ ਤੇ ਗਏ ਸੀ ਸੈਰ ਕਰਨ, Soham ਡਿੱਗ ਗਿਆ, ਇਹਦੇ ਗੋਡੇ ਛਿੱਲੇ ਗਏ। ਕੁਛ ਨਹੀਂ ਕਰਦਾ ਕੋਈ ਵੀ, ਪੈ ਜਾ ਆਰਾਮ ਨਾਲ, ਰੋਈ ਬਹੁਤ ਜਾਂਦਾ।
ਪੈਸੇ ਫੜਾ ਦੇ ਮੈਨੂੰ ਮਾੜਾ।
ਦੇਖੋ
ਮਾੜੀ ਜਿਹੀ ਝਰੀਟ ਲੱਗੀ ਸੀ।
ਹੂੰ, ਦਿਖਾ
ਵਿੰਗਾ ਵੀ ਹੋਇਆ।
ਜਨਾਨੀ ਵਾਲਾ ਫੋਨ ਲਿਆ ਕੇ ਦੇ ਉਹਨੂੰ।
ਫੋਨ ਦੇ ਦੇ, ਕਿੱਥੇ ਆ ਫੋਨ ਮੇਰਾ?
ਉਤਰੀ ਦੀ ਓਏ।
ਪੈ ਜਾ ਹੁਣ, ਕੋਈ ਨਹੀਂ ਛੇੜਦਾ, ਕੋਈ ਨਹੀਂ ਛੇੜਦਾ। ਨਾ ਭੱਜਦਾ ਤੂੰ, ਪੁੱਠੇ ਕੰਮ ਤਾਂ ਆਪ ਕਰਦਾ।
ਓਹੋ ਹੋ, ਬਸ ਪੁੱਤ, ਬਸ ਬਸ।
ਹਾਂਜੀ, ਟਾਈਮ ਵੱਜ ਗਏ ਨੇ ਸਵਾ ਨੌ। ਸੋਮੂ, ਆਵਾਜ਼ ਘੱਟ ਕਰੋ ਬੱਚੇ। Soham ਦੇ ਸੱਟ ਲੱਗ ਗਈ ਹੈ ਹੁਣ, ਲੱਤ ਹੀ ਨਹੀਂ ਸਿੱਧੀ ਕਰਦਾ। ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਕੋਈ ਨਹੀਂ ਕੁਛ ਕਹਿੰਦਾ ਤੈਨੂੰ। ਹਾਂ ਦੇ, ਕੋਈ ਨਹੀਂ ਕੁਛ ਕਹਿੰਦਾ, ਕੋਈ ਨਹੀਂ ਛੇੜਦਾ ਤੈਨੂੰ। ਇਹ ਹੀ ਕਰਦਾ ਹੁੰਦਾ ਜਦੋਂ ਇਹਦੇ ਮਾੜੀ ਜਿਹੀ ਸੱਟ ਲੱਗੀ, ਝਰੀਟ ਲੱਗੀ, ਫਿਰ ਰੋਂਦਾ ਵੀ ਬਹੁਤ ਆ ਤੇ ਨਾ ਹੱਥ ਲਵਾਵੇ ਤੇ ਨਾ ਕਿਸੇ ਨੂੰ ਨੇੜੇ ਲੱਗਣ ਦੇਵੇ। ਤੇ ਚਲੋ ਠੀਕ ਹੈ ਜੀ, ਇਹ ਸੀ ਆਪਣਾ ਅੱਜ ਦਾ ਬਲੌਗ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਆ ਜੀ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ। ਸੋਮੂ, ਬਾਏ ਕਰ ਦੋ, ਬਾਏ ਤਾਂ ਕਰਦੇ ਹੋ ਨਾ।